ਲਓ ਜੀ ਸੱਜਣੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਦਾ ਵਲੌਗ ਆਪਣਾ ਦੇਖਣਯੋਗ ਵਲੌਗ ਹੈ, ਜਿਸ ਨੂੰ ਦੇਖ ਕੇ ਤੁਹਾਨੂੰ ਪੁਰਾਣੀਆਂ ਯਾਦਾਂ ਤਾਜ਼ੀਆਂ ਹੋਣਗੀਆਂ, ਕਿਉਂਕਿ ਬਾਈ ਜੀ ਅੱਜ ਆਪਾਂ ਚੱਲੇ ਹਾਂ ਗੁਰੂ ਨਾਨਕ ਕਾਲਜ ਬੁਢਲਾਡਾ ਵਿਖੇ, ਜਿੱਥੇ ਕਿ ਇੱਕ ਸੱਭਿਆਚਾਰਕ ਪ੍ਰੋਗਰਾਮ ਹੋ ਰਿਹਾ ਹੈਗਾ। ਪੂਰਾ ਵਲੌਗ ਜ਼ਰੂਰ ਦੇਖਣਾ ਦੋਸਤੋ, ਕਿਉਂਕਿ ਇਸ ਵਲੌਗ ਵਿੱਚ ਉਹ ਚੀਜ਼ਾਂ ਦਿਖਾਵਾਂਗੇ ਤੁਹਾਨੂੰ ਜਿਹੜੀਆਂ ਕਿ ਅਲੋਪ ਹੋ ਚੁੱਕੀਆਂ ਨੇ। ਆਓ ਮਿੱਤਰੋ, ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਜ ਦਾ ਆਪਣਾ ਵਲੌਗ। ਅੱਜ ਆਪਾਂ ਆਏ ਹਾਂ ਗੁਰੂ ਨਾਨਕ ਕਾਲਜ ਬੁਢਲਾਡਾ ਵਿਖੇ, ਜਿੱਥੇ ਸੱਭਿਆਚਾਰਕ ਪ੍ਰੋਗਰਾਮ ਹੋ ਰਿਹਾ ਹੈਗਾ। ਇਸ ਸੱਭਿਆਚਾਰਕ ਪ੍ਰੋਗਰਾਮ ਵਿੱਚ ਪੁਰਾਣਾ ਵਿਰਸਾ ਦਰਸਾਇਆ ਗਿਆ ਹੈ। ਆਇਓ ਫਿਰ ਦੋਸਤੋ।
ਲਓ ਜੀ ਬਾਈ ਜੀ, ਅੱਜ ਆਪਾਂ ਆਏ ਹਾਂ ਗੁਰੂ ਨਾਨਕ ਕਾਲਜ ਵਿਖੇ। ਇੱਥੇ ਪ੍ਰੋਗਰਾਮ ਸੀਗਾ ਸਤਰੰਗ 2025 ਕਲਾ ਵਿਰਾਸਤੀ ਵਿੱਦਿਅਕ ਮੇਲਾ। ਤੁਹਾਨੂੰ ਸਾਰੀਆਂ ਰੌਣਕਾਂ ਦਿਖਾਵਾਂਗੇ ਇੱਥੇ ਵੀ ਕੀ ਕੀ ਕਲਾਕ੍ਰਿਤੀਆਂ ਸੀਗੀਆਂ।
ਇਹ ਦੇਖੋ ਸੱਜਣੋ, ਇਸ ਸੱਭਿਆਚਾਰਕ ਮੇਲੇ ਦੀ ਰੌਣਕ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਕਿਸਮ ਦੀਆਂ ਸਟਾਲਾਂ ਲੱਗੀਆਂ ਹੋਈਆਂ ਸੀਗੀਆਂ, ਜੋ ਕਿ ਵੱਖ-ਵੱਖ ਵਿਸ਼ਿਆਂ ਨੂੰ ਰੀਪ੍ਰਜੈਂਟ ਕਰ ਰਹੀਆਂ ਸੀ। ਹਰ ਇੱਕ ਚੀਜ਼ ਮੌਜੂਦ ਸੀ ਇੱਥੇ, ਸਿੱਖਿਆ ਨਾਲ ਰਿਲੇਟਡ, ਪੰਜਾਬੀ ਸੱਭਿਆਚਾਰ ਨਾਲ ਰਿਲੇਟਡ, ਜੋ ਵੀ ਆਪਣੀ ਜ਼ਿੰਦਗੀ ਵਿੱਚ ਕੰਮ ਆਉਣ ਵਾਲੀਆਂ ਚੀਜ਼ਾਂ ਨੇ, ਸਭ ਕੁਝ ਸੀਗਾ ਇੱਥੇ। ਇਹ ਦੇਖੋ ਕਿੰਨੇ ਸੋਹਣੇ ਮਾਡਲ ਤਿਆਰ ਕੀਤੇ ਹੋਏ ਨੇ ਗੁਰੂ ਦੀ ਨਗਰੀ ਦੇ। ਇਹ ਦਰਬਾਰ ਸਾਹਿਬ ਹੈ ਜੀ, ਅੰਮ੍ਰਿਤਸਰ ਸਾਹਿਬ ਦਾ ਮਾਡਲ ਤਿਆਰ ਕੀਤਾ ਹੋਇਆ ਹੈਗਾ। ਇਸ ਤੋਂ ਅੱਗੇ ਇਹ ਭਾਰਤ ਦੇ ਮੰਦਰਾਂ ਦੇ, ਜਿਵੇਂ ਕਿ ਇਹ ਮੰਦਰ ਹੈਗਾ। ਤੇ ਇਸ ਤੋਂ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਸੱਜਣੋ, ਹੋਰ ਵੀ ਬਹੁਤ ਚੀਜ਼ਾਂ ਨੇਗੀਆਂ ਦੇਖਣ ਯੋਗ ਆ, ਜਿਵੇਂ ਇਹ ਹਾਈ ਕੋਰਟ ਵਗੈਰਾ ਹੋ ਗਏ, ਲੋਕ ਸਭਾ, ਰਾਜ ਸਭਾ, ਇਹਨਾਂ ਦੇ ਤਿਆਰ ਕੀਤੇ ਹੋਏ ਸੀਗੇ। ਇਹ ਲਾਲੇ ਦੀ ਹੱਟੀ ਸੀਗੀ ਬਣਾਈ ਹੋਈ, ਜਿੱਥੇ ਹਰ ਇੱਕ ਚੀਜ਼ ਮਿਲਦੀ ਸੀ। ਇਹ ਦੇਖ ਸਕਦੇ ਹੋ, ਇਹਨਾਂ ਦੇ ਹੱਥੀਂ ਤਿਆਰ ਕੀਤੀਆਂ ਹੋਈਆਂ ਚੀਜ਼ਾਂ ਵੀ ਰੱਖੀਆਂ ਹੋਈਆਂ ਨੇ ਇਹਨਾਂ ਨੇ। ਆ ਜਾਓ ਸੱਜਣੋ, ਅੱਜ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਪੇਂਟਿੰਗਾਂ। ਇਹ ਪੇਂਟਿੰਗ ਬਣਾਈਆਂ ਹੋਈਆਂ ਨੇ ਹੈਂਡ ਪੇਂਟਿੰਗ ਹੱਥਾਂ ਨਾਲ, ਬਹੁਤ ਸੋਹਣੀ ਕਲਾਕਾਰੀ ਹੈਗੀ ਬੱਚਿਆਂ ਦੀ। ਇਹ ਦੇਖੋ ਤੁਸੀਂ ਜੀ, ਇਹ ਦੇਖੋ, ਇਹ ਕਿੰਨੀ ਸੋਹਣੀ ਪੇਂਟਿੰਗ ਹੈਗੀ, ਇਹ ਪੂਰਾ ਮਨ ਮੋਹੁੰਦੀ ਹੈਗੀ। ਕਲਾ ਹੀ ਬਹੁਤ ਹੈ ਅੱਜ ਕੱਲ੍ਹ ਦੇ ਨੌਜਵਾਨਾਂ ਵਿੱਚ।
ਸਾਰਿਆਂ ਤੋਂ ਸਿਰਾ ਇਹ ਬਾਪੂ ਡੱਲੇਵਾਲ ਜੀ ਦੀ ਪੇਂਟਿੰਗ ਬਹੁਤ ਸੋਹਣੀ ਬਣਾਈ ਹੋਈ ਹੈ। ਸੁਣਿਆ ਕਿਸੇ ਭੈਣ ਨੇ ਬਣਾਈ ਹੈਗੀ। ਇਹ ਬਹੁਤ ਹੀ ਦਿਲ ਖਿੱਚਵੀਂ ਹੈ, ਇੱਦਾਂ ਲੱਗਦਾ ਹੈ ਜਿਵੇਂ 3D painting ਬਣਾਈ ਹੋਵੇ। ਟੈਲੈਂਟਡ ਬੱਚੇ ਬਹੁਤ ਨੇ ਅੱਜ ਕੱਲ੍ਹ। ਇੱਧਰ ਇੱਕ ਵੀਰ ਪੇਂਟਿੰਗ ਬਣਾ ਰਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਦੀ, ਇੱਕ ਬਾਬਾ ਦੀਪ ਸਿੰਘ ਜੀ ਦੀ।
ਆਹ ਦੇਖੋ ਬਾਈ, ਪੁਰਾਣੇ ਟਾਈਮਾਂ ਦਾ ਗੱਡਾ, ਪਰ ਟਾਇਰ ਇਹਨਾਂ ਨੇ ਦੂਸਰੇ ਪਾ ਰੱਖੇ ਨੇ, ਬਹੁਤ ਸੋਹਣਾ ਹੁੰਦਾ ਸੀਗਾ। ਹਾਂਜੀ ਬਾਈ ਜੀ, ਇਹ ਹਲ ਪੰਜਾਲੀ ਹੈਗੀ। ਤੇ ਇਹ ਦੱਸੋ ਤੁਸੀਂ, ਇਹ ਕੀ ਚੀਜ਼ ਹੈ?
ਪਖਾੜਾ ਤਰਪਾਲੀ। ਬੋਤੇ ਤੇ ਪਾਇਆ ਕਰਦੇ।
ਬੋਤੇ ਤੇ ਪਾਉਣ ਵਾਲੀ।
ਪੰਡੀਆਂ ਪੰਜਾਲੀ। ਆ ਬਲਦਾਂ ਵਾਲੀ ਆ। ਪਲਾਉ ਤੇ ਪਲਾਉ। ਪਹਿਲਾਂ ਵਾਲਾ ਪਲਾਉ ਆ।
ਲਓ ਜੀ ਬਾਈ ਜੀ, ਤੁਹਾਨੂੰ ਦਿਖਾਉਂਦੇ ਆ, ਇੱਥੇ ਜੈਲਦਾਰਾਂ ਦੀ ਹਵੇਲੀ ਬਣੀ ਹੋਈ ਹੈ ਅੰਦਰ, ਜਿੱਥੇ ਪੁਰਾਣੇ ਰੀਤੀ ਰਿਵਾਜਾਂ ਨਾਲ ਸਾਰਾ ਕੁਝ ਤਿਆਰ ਕੀਤਾ ਹੋਇਆ ਹੈਗਾ। ਉਦਾਂ ਹੀ ਹਵੇਲੀ ਬਣਾਈ ਹੋਈ ਹੈਗੀ, ਡਿਨਰ ਸੈੱਟ ਹੈਗਾ ਤੇ ਪੁਰਾਣਾ ਟੀਵੀ, ਟੈਲੀਫੋਨ, ਰੇਡੀਓ।
ਟੀਵੀ ਨਹੀਂ ਆ।
ਸਾਰੇ ਆਨੰਦ ਮਾਣ ਰਹੇ ਨੇ ਇੱਥੇ ਬੈਠ ਕੇ, ਫੋਟੋਆਂ ਵਗੈਰਾ ਕਲਿੱਕ ਕਰਾ ਰਹੇ ਨੇਗੇ। ਇੱਧਰ ਭੈਣਾਂ ਲੱਗੀਆਂ ਨੇਗੀਆਂ ਫੋਟੋਆਂ ਕਰਵਾਉਣ। ਇਹ ਦੇਖੋ ਬਾਈ, ਇਹ ਪੁਰਾਣੇ ਪੰਜਾਬ ਦੀਆਂ ਯਾਦਾਂ ਤਾਜ਼ੀਆਂ ਕਰਵਾਉਂਦੇ ਨੇ। ਇਹੋ ਜਿਹੇ ਘਰ ਹੁੰਦੇ ਸੀਗੇ ਪਹਿਲਾਂ ਆਪਣੇ ਪੰਜਾਬ 'ਚ, ਤੇ ਹੁਣ ਤਾਂ ਬਹੁਤ ਕੁਝ ਬਦਲ ਗਿਆ। ਇਹ ਪੁਰਾਣਾ ਸੰਦੂਕ ਹੈ ਬਾਈ ਆਪਣੇ ਦਾਦੀਆਂ ਪੜਦਾਦੀਆਂ ਦੇ ਟਾਈਮ ਦਾ। ਇਹ ਭੈਣ ਚੱਕੀ ਪੀਂਹਦੀ ਹੋਈ। ਤੇ ਪੁਰਾਣੇ ਰੀਤੀ ਰਿਵਾਜ ਮੁਤਾਬਕ ਜੋ ਵੀ ਨਾਨਕਾ ਮੇਲਾ ਜਾਂ ਕੋਈ ਛੱਕ ਵਗੈਰਾ ਆਉਂਦੀ ਹੁੰਦੀ ਸੀਗੀ, ਉਹ ਦਿਖਾਉਂਦੇ ਨੇਗੇ।
ਹਾਂਜੀ ਸੱਜਣੋ, ਇਹ ਹੈਗਾ ਆਪਣਾ ਪੁਰਾਣਾ ਸੱਭਿਆਚਾਰ। ਮੰਨ ਕੇ ਚੱਲੋ ਕਿ ਇਹ ਖਜ਼ਾਨਾ ਹੀ ਹੈ ਇੱਕ ਕਿਸਮ ਦਾ। ਇਸ ਵਿੱਚ ਪੁਰਾਣੇ ਜ਼ਮਾਨੇ ਦੇ, ਪੁਰਾਤਨ ਜ਼ਮਾਨੇ ਦੇ ਬਰਤਨ ਨੇਗੇ, ਤੁਸੀਂ ਦੇਖ ਸਕਦੇ ਹੋ, ਜਿਹੜੇ ਕਿ ਅੱਜ ਕੱਲ੍ਹ ਆਪਣੇ ਘਰਾਂ ਵਿੱਚੋਂ ਲਗਭਗ ਅਲੋਪ ਹੀ ਹੋ ਚੁੱਕੇ ਨੇਗੇ। ਇਹ ਦਾ ਬਰਤਨ ਕਿੰਨੇ ਸੋਹਣੇ ਸੋਹਣੇ ਬਰਤਨ ਨੇਗੇ ਅਤੇ ਕਿੰਨੀਆਂ ਪੁਰਾਣੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇਗੀਆਂ ਵੀ ਆਪਣੇ ਦਾਦੇ ਪੜਦਾਦਿਆਂ ਕੋਲੇ ਇਹ ਬਰਤਨ ਹੁੰਦੇ ਸੀਗੇ। ਕਿਉਂਕਿ ਬਈ ਜਦੋਂ ਇਹ ਬਰਤਨ ਹੁੰਦੇ ਸੀ, ਪਹਿਲਾਂ ਕੋਈ ਬਿਮਾਰੀ ਵੀ ਨਹੀਂ ਸੀ ਹੁੰਦੀ। ਹੁਣ ਲੋਹੇ ਅਤੇ ਸਟੀਲ ਦੇ ਬਰਤਨ ਚੱਲ ਗਏ, ਬਿਮਾਰੀਆਂ ਬਹੁਤ ਹੋ ਗਈਆਂ। ਪਹਿਲਾਂ ਤਾਂਬੇ ਦੇ ਬਰਤਨ ਹੁੰਦੇ ਸੀਗੇ। ਇਹ ਦੇਖੋ ਸੱਜਣੋ, ਇਹ ਟੈਲੀਫੋਨ ਟੇਪ ਰਿਕਾਰਡ, ਇਹ 1995 96 ਵਾਲੇ ਜਾਂ 2005 ਤੱਕ ਜਿਨ੍ਹਾਂ ਨੇ ਇਹ ਸਾਰਾ ਕੁਝ ਦੇਖਿਆ, ਉਹ ਹੀ ਦੱਸ ਸਕਦੇ ਨੇ ਵੀ ਇਹਨਾਂ ਦਾ ਵੀ ਨਜ਼ਾਰਾ ਅਲੱਗ ਹੀ ਹੁੰਦਾ ਸੀ। ਜਿਹੜੇ ਕੋਲ ਇਹ ਟੇਪ ਰਿਕਾਰਡ ਹੁੰਦੀ ਸੀ, ਉਹ ਆਪਦੇ ਆਪ ਨੂੰ ਰਾਜਾ ਸਮਝਦਾ ਹੁੰਦਾ ਸੀ। ਜਿਵੇਂ ਕਿ ਅੱਜ ਆਈਫੋਨ ਦਾ ਜ਼ਿਆਦਾ ਕਰੇਜ਼ ਹੈ, ਉਸ ਟਾਈਮਾਂ 'ਚ ਟੇਪ ਰਿਕਾਰਡਾਂ ਦਾ ਕਰੇਜ਼ ਸੀਗਾ। ਅਤੇ ਇਹ ਵੀਰੇ ਰੀਲਾਂ ਆ ਗਈਆਂ, ਡੈਕ ਵਾਲੀਆਂ ਰੀਲਾਂ। ਇਹਨਾਂ ਦਾ ਵੀ ਆਪਣੀ ਇੱਕ ਸਮਾਂ ਰਿਹਾ ਹੈਗਾ, ਸੁਨਹਿਰੀ ਯੁੱਗ ਰਿਹਾ ਹੈਗਾ। ਪਰ ਅੱਜ ਕੱਲ੍ਹ ਇਹਨਾਂ ਦੀ ਜਗ੍ਹਾ ਮੋਬਾਈਲਾਂ ਨੇ ਲੈ ਲਈ ਆ ਕੇ। ਅਤੇ ਇਹ ਅੱਗੇ ਪੁਰਾਣੇ ਸੰਦ ਵਿਖਾਏ ਗਏ ਨੇਗੇ, ਮੰਨ ਲਓ ਕਿ ਖੇਤੀਬਾੜੀ 'ਚ ਕੰਮ ਆਉਣ ਵਾਲੇ, ਅਤੇ ਹੋਰ ਤਾਣੇ ਤਾਗੀਆਂ ਵਾਲੇ ਸਾਰੇ ਸੀਗੇ।
ਭੱਠੀ ਵਾਲੀਆਂ ਖਿੱਲਾਂ ਹੈ।
ਇੱਧਰ ਦਿਖਾਉਂਦੇ ਆ ਸੱਜਣੋ ਤੁਹਾਨੂੰ ਪੁਰਾਣੇ ਰੀਤੀ ਰਿਵਾਜ ਵਾਲੇ ਕੱਪੜੇ ਜਾਂ ਚਾਦਰਾਂ ਵਗੈਰਾ, ਪੱਖੀਆਂ ਵਗੈਰਾ। ਇਹ ਟੋਕਰੇ ਪਏ ਨੇ, ਪੱਖੀਆਂ ਬਹੁਤ ਸੋਹਣੀਆਂ ਕਢਾਈ ਕੀਤੀ ਹੋਈ ਹੈ। ਇਹ ਟੋਕਰੀਆਂ ਬਣਾਈਆਂ ਹੋਈਆਂ ਨੇ ਆਪਣੇ ਹੱਥਾਂ ਨਾਲ। ਅਤੇ ਇਹ ਗੁੱਡੇ ਗੁੱਡੀਆਂ,
ਐ ਖੁੱਲਦਾ ਹੁੰਦਾ ਇਹ।
ਚਰਖੇ।
ਇੱਧਰ ਕੇ ਤਾਂ ਦੇਖਿਆ ਕਰਦੇ ਨੇ।
ਇਹ ਦੇਖੋ ਬਾਈ ਪੁਰਾਣਾ ਟੀਵੀ, ਇਹਦੇ 'ਚ ਵੀ ਆਪਾਂ ਨੇ ਸ਼ਕਤੀਮਾਨ ਦੇਖੇ।
ਇੱਥੋਂ ਖੁੱਲਦਾ ਹੁੰਦਾ ਇਹ।
ਗ੍ਰਾਮੋਫੋਨ।
ਪੱਥਰ ਦੇ ਤਵਿਆਂ ਵਾਲੀ ਮਸ਼ੀਨ ਹੈ, ਕੈਮਰਾ। ਆ ਗਿਆ ਕੁੱਤਾ ਨਲਕਾ।
ये वाला टाइम देखा है तुमने?
ਲੈ ਮੇਰੀ ਬਣਾ ਵੀਡੀਓ, ਕੁੱਤਾ ਨਲਕਾ।
ਇਹ ਦੇਖੋ ਬਈ, ਇਹ ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ ਉਦੋਂ ਕੁੱਤਾ ਨਲਕਾ ਚੱਲਿਆ ਕਰਦਾ, ਜਦੋਂ 2-3 ਫੁੱਟ ਤੇ ਪਾਣੀ ਹੁੰਦਾ ਸੀਗਾ। ਇਹ ਸਟੋਵ ਆ ਗਏ ਮਿੱਟੀ ਦੇ ਤੇਲ ਵਾਲੇ।
ਬਾਸ।
ਇਹ ਆ ਕੀ ਪੀੜ੍ਹੀ? ਇਹ ਤਾਂ ਬਈ ਅੱਜ ਕੱਲ੍ਹ ਤਾਂ ਕਿਸੇ ਦੇ ਘਰੇ ਰਹੀ ਹੀ ਨਹੀਂ ਹੈਗੀ।
ਨਾ ਬਿਜਲੀ ਵਾਲੀ ਚੱਲੇ ਮਧਾਣੀ ਹੈ।
ਇਹ ਬਈ ਸਣੀ ਆ ਗਈ, ਜਦੋਂ ਆਪਾਂ ਟੋਬੇ 'ਚ ਸਣੀ ਸਿੱਟਦੇ ਹੁੰਦੇ ਸੀ, ਫਿਰ ਕੱਢ ਕੇ ਲਿਆਉਂਦੇ ਹੁੰਦੇ ਸੀ ਉਹਨੂੰ, ਖੁੰਡਾਂ ਦੇ ਵਿੱਚ ਕੇ ਛਿੱਲਦੇ ਹੁੰਦੇ ਇਹਨੂੰ।
ਕਾਹਦੇ ਵਾਸਤੇ ਹੁੰਦੀ ਬਈ?
ਸਣੀ ਕੇ ਸੁੱਬ ਵੱਟਿਆ ਕਰਦੇ।
ਕੋਲੇ ਵਾਲੀ ਵਜਨ ਬਹੁਤ।
ਇਹ ਕੋਲੇ ਵਾਲੀ ਪ੍ਰੈਸ ਹੋ ਗਈ ਬਈ, ਇਹ ਵੀ ਕੋਲੇ ਵਾਲੀ, ਪਾਣੀ ਵਾਲੀ ਹੋ ਗਈ। ਇਹ ਜਿੰਦਰੀ ਹੋ ਗਈ।
ਆ ਪੁਰਾਣੇ ਪੰਜਾਬ 'ਚ ਟ੍ਰੇਨਾਂ ਦੇਖ ਚੱਲਦੀਆਂ।
ਜਿਹਦੇ 'ਚ ਆਪਾਂ ਸੇਮੀਆਂ ਵੱਟਿਆ ਕਰਦੇ ਸੀਗੇ।
ਪੰਜਾਬ ਮੇਲ ਲਾਹੌਰ ਤੋਂ ਚੱਲਿਆ ਕਰਦੇ।
ਇਹ ਬਈ ਗਦਰ ਫਿਲਮਾਂ ਦਾ ਟੈਲੀਫੋਨ ਹੈਗਾ।
ਬੋਤਲਾਂ ਦੇ ਗੁਲਦਸਤੇ। ਹੈਲੋ।
ਬਹੁਤ ਸੋਹਣਾ ਪੰਜਾਬੀ ਵਿਰਸਾ ਸੀਗਾ ਪਹਿਲਾਂ, ਹੁਣ ਤਾਂ ਮਸ਼ੀਨੀ ਯੁੱਗ ਆ ਗਿਆ ਬਾਈ। ਇਹ ਪਾਵੇ ਨੇ ਜੀ ਬਿੱਕਰ ਸਿੰਘ। ਇਹ ਹੈ ਬਾਈ ਪੁਰਾਣੇ ਪੰਜਾਬ ਦੀ ਝਲਕ। ਇਹ ਉਸ ਟਾਈਮ ਦਾ ਸਮਾਨ ਹੈ ਬਾਈ, ਜਦੋਂ ਪੰਜਾਬ ਨੂੰ ਸੋਨੇ ਦੀ ਚਿੜੀ ਕਹਿੰਦੇ ਹੁੰਦੇ ਸੀਗੇ।
ਪੰਜਾਲੀ ਦਾ ਇਹ ਤਰਪਾਲੀ ਹੈ, ਤਰਪਾਲੀ। ਇਹ ਆ ਪੰਜਾਲੀ।
ਆਹ ਛੋਟੀ ਤਾਣੀ ਹੈ ਨਾ।
ਇਹ ਦੇਖੋ ਬਈ, ਇਹ ਨਾ ਵੱਖ-ਵੱਖ ਕੰਟਰੀਆਂ ਦੀਆਂ ਕਰੰਸੀ ਨੇਗੀਆਂ, ਦੇਖ ਸਕਦੇ ਹੋ ਤੁਸੀਂ।
ਆਹ ਚੀਜ਼ ਦੇਖਣਾ ਯਾਰ, ਆਹ ਸਾਹਮਣੇ ਆਈ ਹੈ ਨਾ। ਆਹ 1000 ਦਾ ਨੋਟ ਆ ਨਾ, ਤੁਸੀਂ ਦੇਖਿਆ ਨਹੀਂ ਹੋਊਗਾ।
ਇਹ ਆ ਗਈ ਬਈ ਭਾਰਤ ਦੀ ਕਰੰਸੀ। ਇਸ ਰੁਪਈਏ ਪਿੱਛੇ ਬਹੁਤ ਛਿੱਤਰ ਖਾਧੇ ਸੀ ਜਦੋਂ ਛੋਟੇ ਹੁੰਦੇ ਸੀਗੇ।
2 ਦਾ ਨੋਟ, 5 ਦਾ ਵੀ ਹੈਗਾ ਚ, 5 ਦਾ ਵੀ ਹੈਗਾ।
ਹਾਂ ਜੀ ਹਾਂ। ਇਹ ਤਾਂ ਬਈ ਅੱਜ ਕੱਲ੍ਹ ਅਲੋਪ ਹੀ ਹੋ ਗਏ ਸਾਰੇ।
ਹਾਂ।
ਆਹ ਚੱਲਦੇ ਨੇ ਜੀ, 1 ਰੁਪਈਆ।
ਹਾਂ, ਚੱਲਦੇ ਆ। ਆਹ 500 ਦਾ ਨੋਟ ਖਤਮ ਹੋ ਗਿਆ।
ਇਹ ਆ ਗਿਆ ਜੀ ਸੁਨਹਿਰੀ ਯੁੱਗ ਦੇ ਪੈਸੇ।
ਉਹ ਤਾਂ ਕਾਗਜ਼ ਹੀ ਬੇਕਾਰ ਜਿਹਾ।
ਸੇਲ ਕਰਦੇ ਹੋ? ਸੇਲ ਕਰਦੇ ਹੋ? ਕਿੰਨੇ ਕਿੰਨੇ ਦੀ ਕਾਸਟ ਹੈ ਜੀ?
ਆਜੋ ਸੱਜਣੋ, ਤੁਹਾਨੂੰ ਦਿਖਾਉਂਦੇ ਹਾਂ ਕਿਤਾਬਾਂ। ਇਹ ਕਿਤਾਬਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ, ਧਰਮ ਪ੍ਰਚਾਰ ਕਮੇਟੀ ਵੱਲੋਂ ਇੱਕ ਸਟਾਲ ਲਗਾਈ ਗਈ ਹੈ ਕਿਤਾਬਾਂ ਦੀ, ਜਿੱਥੋਂ ਤੁਸੀਂ ਸਿੱਖ ਇਤਿਹਾਸ ਨਾਲ ਸੰਬੰਧਿਤ ਕਿਤਾਬਾਂ ਖਰੀਦ ਸਕਦੇ ਹੋ। ਸਾਨੂੰ ਸਾਰਿਆਂ ਨੂੰ ਚਾਹੀਦਾ ਸੱਜਣੋ ਕਿ ਆਪਾਂ ਸਿੱਖ ਇਤਿਹਾਸ ਨਾਲ ਸੰਬੰਧਿਤ ਕਿਤਾਬਾਂ ਖਰੀਦੀਏ, ਤਾਂ ਜੋ ਸਾਨੂੰ ਸਿੱਖ ਇਤਿਹਾਸ ਬਾਰੇ ਪਤਾ ਲੱਗੇ। ਆਜੋ ਸੱਜਣੋ, ਤੁਹਾਨੂੰ ਅੱਗੇ ਦਿਖਾਉਂਦੇ ਆਂਗੇ ਇਹ ਤਸਵੀਰਾਂ। ਇਹਨਾਂ 'ਚ ਦਰਸਾਇਆ ਗਿਆ ਹੈ ਕਿ ਸਿੱਖ ਸਾਮਰਾਜ ਸ਼ੁਰੂ ਤੋਂ ਕਿਸ ਤਰ੍ਹਾਂ ਦਾ ਸੀ ਤੇ ਗੁਰੂਆਂ ਨਾਲ ਕਿੰਨਾ ਤਸ਼ੱਦਦ ਕੀਤਾ ਗਿਆ, ਗੁਰੂ ਦੇ ਸਿੱਖਾਂ ਨਾਲ ਕਿਵੇਂ ਖੋਪੜੀਆਂ ਲਹਾਈਆਂ ਗਈਆਂ, ਆਰਿਆਂ 'ਚ ਚੀਰੇ ਗਏ, ਬੰਦ ਬੰਦ ਕਟਵਾਏ ਗਏ। ਇਹ ਸੰਗਤ ਜੀ, ਆਪਾਂ ਨੂੰ ਸਿੱਖੀ ਇੱਦਾਂ ਹੀ ਨਹੀਂ ਮਿਲੀ ਕਿ ਬਹੁਤ ਕੁਰਬਾਨੀਆਂ ਕਰਨੀਆਂ ਪਈਆਂ ਇਸ ਨੂੰ ਪੱਕਾ ਕਰਨ ਵਾਸਤੇ। ਇਹ ਦੇਖੋ ਸੱਜਣੋ, ਇਹ ਤਸਵੀਰਾਂ ਉਸ ਸਮੇਂ ਦੇ ਸਰਕਾਰਾਂ ਨੂੰ ਬਿਆਨ ਕਰਦੀਆਂ ਨੇਗੀਆਂ ਕਿ ਕਿੱਦਾਂ ਛੋਟੇ ਛੋਟੇ ਬੱਚਿਆਂ ਦੇ ਟੋਟੇ ਮਾਵਾਂ ਦੇ ਗਲਾਂ ਵਿੱਚ ਪਾਏ ਗਏ ਤੇ ਨੇਜਿਆਂ 'ਤੇ ਬੱਚੇ ਟੰਗੇ ਗਏ ਜ਼ਾਲਮ ਸਰਕਾਰਾਂ ਵੱਲੋਂ, ਪਰ ਸਿੰਘ ਫਿਰ ਵੀ ਨਹੀਂ ਝੁਕੇ। ਲਓ ਜੀ ਸੱਜਣੋ, ਹੁਣ ਤੁਹਾਨੂੰ ਲੈ ਕੇ ਜਾਂਦੇ ਆਂਗੇ ਸਾਇੰਸ ਡਿਪਾਰਟਮੈਂਟ 'ਚ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਬੀਜ ਰੱਖੇ ਗਏ ਨੇਗੇ। ਇੱਥੇ ਪੜ੍ਹੇ ਹੋਏ ਸਟੂਡੈਂਟ ਹੀ ਇਹ ਸਭ ਕੁਝ ਤਿਆਰ ਕਰਦੇ ਨੇਗੇ, ਜਿੱਦਾਂ ਕਿ ਇਹ ਖੁੰਬਾਂ ਦਾ ਬੀਜ ਤਿਆਰ ਕੀਤਾ ਗਿਆ ਇਹਨਾਂ ਵੱਲੋਂ, ਵਰਮੀ ਕੰਪੋਸਟ ਤਿਆਰ ਕੀਤੀ ਗਈ ਹੈਗੀ। ਤੇ ਇਹਦੋਂ ਅੱਗੇ ਤੁਹਾਨੂੰ ਦਿਖਾਉਂਦੇ ਆ ਸੱਜਣੋ, ਇਹ ਸਾਇੰਸ ਨਾਲ ਸੰਬੰਧਿਤ ਹੈਗਾ ਸਾਰੇ ਪ੍ਰੋਜੈਕਟ। ਇੰਡਸਟਰੀਅਲ ਏਰੀਆ ਹੋ ਗਿਆ, ਜਿਵੇਂ ਕੋਈ ਮੈਡੀਕਲ ਵਾਲਾ ਹੋ ਗਿਆ, ਇਹ ਸਾਰਾ ਕੁਝ ਦਿਖਾ ਰਹੇ ਨੇ ਇਹ। ਫਿਰ ਇਸ ਤੋਂ ਬਾਅਦ ਤੁਹਾਨੂੰ ਅੱਗੇ ਲੈ ਕੇ ਚੱਲਦੇ ਆਂਗੇ। ਇੱਥੇ ਵੀ ਬਹੁਤ ਸੋਹਣੇ ਸੋਹਣੇ ਪ੍ਰੋਜੈਕਟ ਬਣਾਏ ਹੋਏ ਨੇਗੇ ਇਹਨਾਂ ਨੇ। ਤੇ ਦੇਖੋ, ਇੱਕ ਕਿਸਮ ਦੀ ਸਿਟੀ ਇਹ ਤਿਆਰ ਕੀਤੀ ਹੋਈ ਹੈਗੀ। ਇਹ ਵੀ ਅਦਭੁਤ ਕਲਾ ਦਾ ਇੱਕ ਨਮੂਨਾ ਹੈਗਾ। ਅੱਗੇ ਤੁਹਾਨੂੰ ਦਿਖਾਉਂਦੇ ਆ, ਇੱਥੇ ਇੱਕ ਬਾਈ ਲੱਸੀ ਵੇਚ ਰਿਹਾ ਸੀਗਾ। ਇਸ ਸਾਈਡ ਤੇ ਆ ਗਿਆ ਸੱਜਣੋ, ਇਹ ਤੁਹਾਨੂੰ ਦਿਖਾਉਂਦੇ ਆ ਅੱਗੇ ਦਸਤਾਰਾਂ ਦਾ ਸਟਾਈਲ ਆ, ਵੀ ਪੰਜਾਬੀ ਦਸਤਾਰਾਂ ਕਿਸ ਕਿਸ ਹਿਸਾਬ ਨਾਲ ਜਾਂ ਕਿਹੜੇ ਕਿਹੜੇ ਸਟਾਈਲ ਦੀਆਂ ਬੰਨ੍ਹੀਆਂ ਜਾਂਦੀਆਂ ਸੀ। ਬਹੁਤ ਸੋਹਣੀਆਂ ਲੱਗ ਰਹੀਆਂ ਸੀ ਇਹ ਦਸਤਾਰਾਂ।
ਇਹ ਦੇਖੋ ਮਿੱਤਰੋ, ਬਹੁਤ ਹੀ ਸੋਹਣੇ ਲੱਗ ਰਹੇ ਸੀ, ਇੱਦਾਂ ਲੱਗਦਾ ਸੀ ਕਿ ਇਹ ਵੀ ਹੁਣ ਬੋਲਣਗੇ। ਇਹ ਅੱਗੇ ਕਿਤਾਬਾਂ ਪਈਆਂ ਨੇਗੀਆਂ, ਜਿਸ ਵੀ ਮੇਰੇ ਭਰਾ ਨੇ ਲੈਣੀਆਂ ਹੋਣ। ਤੇ ਇਦੋਂ ਅੱਗੇ ਸੱਜਣੋ ਤੁਹਾਨੂੰ ਦਿਖਾਉਂਦੇ ਆਂਗੇ, ਇਹ ਚਾਈਨਾ ਦਾ ਕਲਚਰ ਪੇਸ਼ ਕੀਤਾ ਗਿਆ ਕਿ ਚਾਈਨੀਜ਼ ਲੋਕ ਕਿੱਦਾਂ ਰਹਿੰਦੇ ਨੇਗੇ ਤੇ ਕਿੱਦਾਂ ਬੋਲਦੇ ਨੇਗੇ। ਇਹ ਦੇਖੋ, ਇਹਨਾਂ ਨੇ ਸਾਰਿਆਂ ਨੇ, ਸਟੂਡੈਂਟਸ ਨੇ ਚਾਈਨੀਜ਼ ਲੁੱਕ ਬਣਾਈ ਹੋਈ ਹੈਗੀ, ਚਾਈਨੀਜ਼ ਕੱਪੜੇ ਵਗੈਰਾ ਰੱਖੇ ਹੋਏ ਨੇਗੇ। ਇਹ ਦੇਖੋ ਸੱਜਣੋ, ਇਹ ਬੈਠੇ ਨੇਗੇ ਸਾਰੇ। ਇਹ ਦੇਖੋ, ਇਹ ਬਾਈ ਉੱਦਾਂ ਹੀ ਸਵਾਗਤ ਕਰਦਾ ਜਿਵੇਂ ਚਾਈਨਾ ਵਾਲੇ ਸਵਾਗਤ ਕਰਦੇ ਨੇਗੇ। ਲਓ ਜੀ ਮਿੱਤਰੋ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਹੜੱਪਾ ਸੱਭਿਅਤਾ ਦੇ ਸਟੋਰੀ ਵੱਲ। ਇੱਥੇ ਸਮਾਨ ਜੋ ਦਰਸਾਇਆ ਗਿਆ ਉਹ ਹੜੱਪਾ ਸੱਭਿਅਤਾ ਨੂੰ ਦਰਸਾਉਂਦਾ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪੁਰਾਣਾ ਸਿਸਟਮ ਹੈਗਾ, ਕਿੰਨਾ ਪੁਰਾਣਾ ਸਮਾਨ ਬਣਾਇਆ ਹੋਇਆ ਹੈਗਾ ਇੱਥੇ। ਇੱਥੋਂ ਪਤਾ ਲੱਗਦਾ ਕਿ ਹੜੱਪਾ ਸੱਭਿਅਤਾ 'ਚ ਵੀ ਇਹੋ ਜਿਹਾ ਸਮਾਨ ਵਰਤਿਆ ਜਾਂਦਾ ਸੀਗਾ। ਇਹ ਉਸ ਸਮੇਂ ਦੀ ਮੰਮੀ ਬਣਾਈ ਹੋਈ ਹੈ, ਉਸ ਸਮੇਂ ਦਾ ਪੈਸਾ ਹੈਗਾ ਵੀ ਕੀ ਚੀਜ਼ ਚੱਲਦੀ ਹੁੰਦੀ ਸੀਗੀ। ਹੁਣ ਡਿਪਾਰਟਮੈਂਟ ਆਫ ਹਿਸਟਰੀ ਵੱਲ ਚੱਲਦੇ ਹਾਂ ਆਪਾਂ ਮਿੱਤਰੋ। ਇੱਥੇ ਵੀ ਪੁਰਾਣਾ ਸੱਭਿਆਚਾਰ ਦਰਸਾਇਆ ਗਿਆ ਹੈ, ਜਿਵੇਂ ਨਗਾਰਾ ਪਿਆ ਹੈਗਾ, ਹੋਰ ਸਮਾਨ ਪਿਆ ਹੈਗਾ ਪੁਰਾਣਾ, ਗੁਰੂਆਂ ਨਾਲ ਸੰਬੰਧਿਤ ਸਿੱਕੇ ਪਏ ਨੇਗੇ ਇੱਥੇ, ਵੀ ਗੁਰੂਆਂ ਦੇ ਟਾਈਮ ਕਿਹੜੇ ਕਿਹੜੇ ਸਿੱਕੇ ਚੱਲਦੇ ਸੀ। ਇਹ ਹੈਗੀ ਖਾਲਸਾ ਰਾਜ। ਇਹਨਾਂ ਸਾਰੀਆਂ ਕਲਾਕ੍ਰਿਤੀਆਂ ਵਿੱਚ ਖਾਲਸਾ ਰਾਜ ਦਰਸਾਇਆ ਗਿਆ ਹੈਗਾ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਦਰਬਾਰੇ ਖਾਲਸਾ ਦੇ ਵਿੱਚ। ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਰਸਾਇਆ ਗਿਆ ਕਿ ਉਹਨਾਂ ਕੋਲੇ ਕਿਹੜੇ ਕਿਹੜੇ ਸ਼ਸਤਰ ਸੀ ਤੇ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ ਤੇ ਇੱਕ ਇੱਥੇ ਘੜੀ ਵੀ ਮੌਜੂਦ ਹੈਗੀ ਜੋ ਧੁੱਪ ਨਾਲ ਟਾਈਮ ਦੱਸਦੀ ਹੈ। ਇਸ ਤੋਂ ਬਾਅਦ ਆਪਾਂ ਚੱਲੇ ਹਾਂ ਜੀ ਜਿੱਧਰ ਕੱਪੜੇ ਵਗੈਰਾ ਨੇਗੇ, ਫੈਸ਼ਨ ਬੁਟੀਕ ਵਾਲਿਆਂ ਵੱਲ। ਇੱਥੇ ਹੀ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਸਮਾਨ ਹੈ ਆਪਣੇ ਹੱਥੀਂ, ਤੇ ਤੁਸੀਂ ਦੇਖ ਸਕਦੇ ਹੋਗੇ ਇੰਨਾ ਸੋਹਣਾ ਤਿਆਰ ਕੀਤਾ ਸਮਾਨ ਹੈਗਾ।
ਲਓ ਜੀ ਦੋਸਤੋ, ਹੁਣ ਆਏ ਆਪਾਂ ਇੱਧਰ ਜਿੱਧਰ ਫੁਲਕਾਰੀਆਂ ਨੇਗੀਆਂ। ਇਹ ਹੈ ਪੰਜਾਬ ਦਾ ਪੁਰਾਣਾ ਵਿਰਾਸਤ ਵਿਰਸਾ। ਇਹ ਆਪਣੇ ਦਾਦਿਆਂ ਪੜਦਾਦਿਆਂ ਦੇ ਵੇਲੇ ਦੀਆਂ ਇਹ ਜਿਹੀਆਂ ਫੁਲਕਾਰੀਆਂ ਹੁੰਦੀਆਂ ਸੀਗੀਆਂ, ਬਾਗ ਫੁਲਕਾਰੀਆਂ। ਆਹ ਦੇਖੋ ਜੀ, ਉੱਤੇ ਲਿਖਿਆ ਵੀ ਹੋਇਆ ਜੀ, ਘੁੰਗਟ ਬਾਗ, ਸ਼ਮਾਸ, ਚੌਕ ਛਿੱਬਰਾ, ਬਾਗ, ਨੀਲ।
ਇਹ ਪੰਜਾਬ ਦੇ ਪਿੰਡਾਂ ਦਾ ਵਿਹੜਾ ਦਰਸਾਇਆ ਗਿਆ ਹੈਗਾ। ਇਹ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਬਾਈ।
ਸਰਦੀ ਦੇ
ਇਹ ਰਾਜੇ ਇੱਕ ਕਨਸੈਪਟ ਦਿੱਤਾ ਬੇਟੇ, ਦੇਖਿਓ, ਅਸੀਂ ਕਿ ਜਿਹੜੇ ਥਰਮੋਕੋਲ ਹੈ, ਆਪਾਂ ਜਿਹੜੇ ਡਿਸਪੋਜ਼ੇਬਲ ਗਲਾਸਿਸ ਵਰਤਦੇ ਆ ਹਨਾ, ਉਹਦੀ ਜਗ੍ਹਾ ਅਸੀਂ ਜੇ ਪਰਾਲੀ ਦੇ ਭਾਂਡੇ ਵਰਤਣੇ ਸ਼ੁਰੂ ਕਰ ਦਈਏ, ਨਾਲ ਸਾਡੀ ਪਰਾਲੀ ਨੂੰ ਅੱਗ ਨਹੀਂ ਲੱਗੂਗੀ, ਨਾਲੇ ਤੇ ਬਿਜ਼ਨਸ ਵਧੀਆ ਕੰਮ ਕੀਤਾ ਜਾ ਸਕਦਾ ਹੈ ਤੇ ਦੂਜਾ ਸਿਹਤ ਲਈ ਹਾਨੀਕਾਰਕ ਨਹੀਂ ਹੋਏਗਾ ਹਨਾ।
ਇਸ ਤੋਂ ਬਾਅਦ ਚੱਲੇ ਜੀ ਆਪਾਂ ਧਾਰਮਿਕ ਪ੍ਰਦਰਸ਼ਨੀ ਵਿੱਚ, ਜਿੱਥੇ ਗੁਰੂ ਸਾਹਿਬਾਨਾਂ ਤੋਂ ਲੈ ਕੇ ਹੁਣ ਤੱਕ ਦੀਆਂ ਡਾਕ ਟਿਕਟਾਂ, ਗੁਰੂ ਸਾਹਿਬਾਨਾਂ ਦੇ ਹਥਿਆਰ ਮੌਜੂਦ ਨੇਗੇ। ਉਸ ਟਾਈਮਾਂ ਦੇ ਮੁਗਲ ਐਮਪਾਇਰ ਦੇ ਸਿੱਕੇ ਮੌਜੂਦ ਨੇਗੇ, ਜਿਹੜੀਆਂ ਜਿਹੜੀਆਂ ਵੀ ਰਿਆਸਤਾਂ ਹੋਈਆਂ ਉਹਨਾਂ ਦੇ ਸਿੱਕੇ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਪਟਿਆਲਾ ਰਿਆਸਤ, ਜੀਂਦ ਰਿਆਸਤ, ਜਿੰਨੀਆਂ ਵੀ ਰਿਆਸਤਾਂ ਸੀਗੀਆਂ ਸਾਰੀਆਂ ਰਿਆਸਤਾਂ ਦੇ ਸਿੱਕੇ ਇੱਥੇ ਮੌਜੂਦ ਦਰਸਾਏ ਗਏ ਨੇ ਬਾਬੇ ਨਾਨਕ ਜੀ ਵੇਲੇ ਦੇ। ਇਹ ਦਰਬਾਰ ਸਾਹਿਬ ਦਾ ਮਾਡਲ ਹੈਗਾ ਅਤੇ ਇਹ ਸਾਈਕਲ ਲਾਇਸੈਂਸ ਸੀਗੇ ਅਤੇ ਅੱਗੇ ਵੀ ਹੋਰ ਬਹੁਤ ਸਾਰਾ ਸਮਾਨ ਹੈਗਾ ਜਿਹੜਾ ਕਿ ਪੁਰਾਤਨ ਹੈਗਾ। ਇਹ ਪੁਰਾਤਨ ਗੁਰੂ ਗ੍ਰੰਥ ਸਾਹਿਬ ਜੀ ਨੇਗੇ, ਛੋਟੀਆਂ ਹੱਥ ਲਿਖਤਾਂ। ਇਹ ਫਿਰ ਡਾਕਾ ਟਿਕਟਾਂ ਆ ਗਈਆਂ ਮਹਾਰਾਜਿਆਂ ਦੇ ਟਾਈਮ ਦੀਆਂ। ਅਤੇ ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ ਹਥਿਆਰ ਜਾਂ ਤੀਰ। ਇਹ ਨੇਗੇ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ ਤੀਰ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ ਕੁਆਇਨ ਆ ਗਏ। ਇਹ ਤੁਸੀਂ ਦੇਖ ਸਕਦੇ ਹੋ, ਇਹ ਸਾਰੀਆਂ ਪੁਰਾਣੀਆਂ ਚੀਜ਼ਾਂ ਨੇਗੀਆਂ, ਪੁਰਾਣੇ ਸਿੱਕੇ ਵਗੈਰਾ ਸਾਰੇ ਦਰਸਾਏ ਗਏ ਨੇ ਵੀ ਆਪਣੇ ਕੋਲੇ ਪਹਿਲਾਂ ਕਿੰਨਾ ਪੁਰਾਣਾ ਸਮਾਨ ਸੀਗਾ ਜਾਂ ਆਪਣਾ ਸੱਭਿਆਚਾਰ ਕਿੰਨਾ ਅਮੀਰ ਸੀ। ਇਹ ਸਾਰਾ ਕੁਝ ਉਹੀ ਦਰਸਾਇਆ ਗਿਆ ਹੈਗਾ। ਇਹ ਤੁਸੀਂ ਆਪ ਦੇਖ ਸਕਦੇ ਹੋ। ਇਸ ਤੋਂ ਬਾਅਦ ਆਪਾਂ ਚਲੇ ਗਏ ਪੁਸਤਕ ਮੇਲੇ 'ਚ।
ਲੋ ਜੀ ਬਾਈ ਜੀ, ਹੁਣ ਚੱਲੇ ਆਪਾਂ ਪੁਸਤਕ ਮੇਲੇ ਦੇ ਤਰਫ।
ਆਜੋ ਤੁਹਾਨੂੰ ਦਿਖਾਉਂਦੇ ਹਾਂ ਸੱਜਣੋ ਅੱਗੇ।
ਇਸ ਸਾਈਡ ਹੈਗਾ ਪੁਸਤਕ ਮੇਲਾ, ਜਿੱਥੇ ਬਾਈ ਤੁਸੀਂ ਜੋ ਵੀ ਚਾਹਵਾਨ ਹੈ ਪੁਸਤਕਾਂ ਖਰੀਦਣ ਦਾ ਖਰੀਦ ਸਕਦਾ ਹੈਗਾ।
Hello daddy.
ਲਓ ਜੀ ਬਾਈ ਜੀ, ਮੇਲੇ ਤੋਂ ਚੱਲੇ ਹਾਂ ਹੁਣ ਆਪਾਂ ਵਾਪਸ ਤੇ ਆਪਣੇ ਪਿੰਡ ਨੂੰ। ਆਪਣੀ ਗੱਡੀ ਕੱਢਦੇ ਹਾਂ ਹੁਣ ਜਾ ਕੇ ਆਪਾਂ। ਇਹ ਬਾਈ ਆਏ ਸੀ ਆਪਣੇ ਨਾਲ।
ਲਓ ਜੀ ਬਾਈ ਜੀ, ਹੁਣ ਚੱਲੇ ਆਪਾਂ ਵਾਪਸ। ਤੋਂ ਸਾਰੇ ਸੱਜਣ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਣਾ ਬਲੌਗ ਦੇਖਿਆ, ਤੇ ਬਾਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਸੱਜਣੋ ਮਿੱਤਰੋ, ਅੱਗੇ ਮਿਲਦੇ ਹਾਂ ਹੋਰ ਨਵੇਂ ਬਲੌਗ ਨਾਲ।